ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਵੀ, ਨਵਾਂ ਦਿਨ, ਨਵੀਂ ਸਵੇਰ। ਰਾਤ ਯਾਰ ਗਰਮੀ ਬਹੁਤ ਸੀ, ਪਰ ਮੌਸਮ ਸਾਫ਼ ਆ, ਪਰ ਰਾਤ ਗਰਮੈਸ਼ ਸੀ ਬਹੁਤ ਜ਼ਿਆਦਾ, ਗਰਮੀ ਲੱਗਦੀ ਸੀ। ਮੌਸਮ ਤਾਂ ਬਿਲਕੁਲ ਸਾਫ਼ ਅੱਜ। ਕੱਲ੍ਹ ਨੂੰ ਮੌਸਮ ਖਰਾਬ ਵੀ ਦੱਸਿਆ, ਪਰ ਅੱਜ ਇਸ ਟਾਈਮ ਤੱਕ, ਹਜੇ ਤੱਕ ਮੌਸਮ ਬਿਲਕੁਲ ਸਾਫ਼। ਹੋਰ ਸੁਣਾਓ ਫਿਰ, ਕੀ ਹਾਲੇ ਬਾਲੇ ਨੇ? ਚੱਲੀਏ ਆਪਣੇ ਰੂਟੀਨ ਦੇ ਕੰਮਾਂ ਕਾਰਾਂ 'ਚ। ਬਾਹਰਲੇ ਵਿਹੜੇ ਨੂੰ ਚੱਲੀਏ। ਬੱਚਿਆਂ ਦੇ ਵੀ ਪੇਪਰ ਸ਼ੁਰੂ ਹੋ ਗਏ, ਵੀ ਟਾਈਮ ਨਾਲ ਉੱਠ ਕੇ ਆਪਦਾ ਲੱਗ ਜਾਂਦੇ ਨੇ ਪੜ੍ਹਨ।
ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ।
ਲਓ ਵੀ ਚੱਲੀਏ ਬਾਹਰਲੇ ਵਿਹੜੇ ਨੂੰ। ਨਬੇੜੀਏ ਕੰਮ ਕਰਾਂ ਡੰਗਰ ਵੱਛੇ ਦਾ, ਬਾਹਰ ਕੱਢੀਏ। ਬਸ ਹੁਣ ਤਾਂ ਪੱਲੜ ਪੁੱਲੜ ਜੇ ਵੀ ਚੱਕ ਦਈਏ, ਗਰਮੀ ਬਹੁਤ ਆਉਣ ਲੱਗ ਗਈ। ਡੰਗਰ ਫਿਰ ਇੱਥੇ ਖੜਦੇ ਨਹੀਂ ਅੰਦਰ। ਪਰਾਲੀ ਪਰੂਲੀ ਦੀਆਂ ਗੱਠਾਂ ਜੀਆਂ ਉਹ ਬੰਦ ਨੇ, ਚੱਕ ਦੇਣੀਆਂ ਨੇ ਹੁਣ, ਅੱਧੀਆਂ ਅੱਧੀਆਂ ਚੱਕ ਦੇਣੀਆਂ ਨੇ, ਦੋ ਦੋ ਗੱਠਾਂ ਤੋਂ ਚੱਕ ਕੇ ਫਿਰ ਅੰਦਰ ਹਵਾ ਪੈਂਦੀ ਹੋ ਜੂ। ਆਹ ਪਰਦਾ ਤਾਂ ਹੁਣ ਲਾਉਂਦੇ ਨਹੀਂ, ਇਦਾਂ ਹੀ ਹੁੰਦੇ ਨੇ ਡੰਗਰ, ਪਰ ਅੰਦਰ ਗਰਮੀ ਆ। ਮੈਂ ਕਰਦੇ ਆ ਹੱਲ। ਉਹ ਬੰਦੇ ਨੂੰ ਇੱਕ ਲੋੜ ਸੀ, ਉਹਨੂੰ ਕਿਹਾ ਸੀ ਵੀ ਲੈ ਜੀਂ, ਉਹ ਕਹਿੰਦਾ ਮੈਂ ਲੈ ਕੇ ਜਾਊਂ, ਆਇਆ ਹੈ ਨਹੀਂ ਲੈਣ। ਚਲੋ ਕੋਈ ਨਹੀਂ, ਜੇ ਨਾ ਲੈ ਕੇ ਆਪਾਂ ਚੱਕ ਕੇ ਇੱਧਰ ਬਾਹਰ ਸੁੱਟ ਦੇਣੀਆਂ ਨੇ। ਆਪਣਾ ਕੰਮ ਮੁੱਕ ਗਿਆ ਇਹਨਾਂ ਦਾ। ਲਓ ਜੀ, ਅੱਜ ਘੁੰਮਣ ਨੂੰ ਜੀ ਕੀਤਾ ਸੀ, ਸੈਰ ਕਰਕੇ ਆਏ ਆ। ਸੈਰ ਕਰਿਆ ਕਰਨੀ ਆ ਸਵੇਰੇ ਸਵੇਰੇ, ਮੌਸਮ ਵਧੀਆ ਹੁਣ। ਪੰਪ ਤੇ ਗੇੜੇ ਦੇ ਲਈਦੇ ਨੇ ਆਲੇ ਦੁਆਲੇ, ਪੰਪ ਤੇ ਗੇੜਾ ਘੁੰਮੀ ਜਾਈਦਾ। ਵਧੀਆ ਜਗ੍ਹਾ ਉਰੇ ਵੀ ਟਾਈਮ ਪਾਸ ਹੋ ਜਾਂਦਾ। ਮੈਨੂੰ ਲੱਗਦਾ ਮੇਰਾ ਕੋਲੈਸਟਰੋਲ ਫੇਰ ਵੱਧ ਗਿਆ। ਟੈਸਟ ਕਰਾ ਕੇ ਆਇਆ ਹੋਇਆ, ਰਿਪੋਰਟਾਂ ਆਉਣਗੀਆਂ, ਫੇਰ ਦੇਖਦੇ ਹਾਂ। ਪਰ ਉਦੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਕੰਮ ਆਪਣਾ। ਅੱਜ ਸਰੀਰ ਗਰਮੀ ਆ ਗਈ ਤੁਰਿਆ ਫਿਰਦਿਆਂ ਨੂੰ। ਮਾੜਾ ਜਿਹਾ ਤੁਰੇ ਤੇ ਸਾਹ ਲੱਗ ਗਿਆ ਸੀ ਚੜ੍ਹਨ ਫੁੱਲਣ। ਮੈਂ ਇਹਨੂੰ ਕਰੀਏ ਸੈੱਟ।
ਲਾਇਆ ਕਰਾਂਗੇ ਅੱਧਾ ਘੰਟਾ ਸੈਰ ਦਾ। ਲਓ ਜੀ, ਸਵੇਰ ਦਾ ਟਾਈਮ, ਮੋਟਰ ਤੇ ਪਹੁੰਚੇ ਆਂ। ਪਿਆਜ਼ਾਂ 'ਚ ਸਵਾਹ ਪਾਈ ਆ ਅਸੀਂ ਅੱਜ। ਥੋੜ੍ਹੇ ਛਿੱਦੇ ਹੋ ਗਏ, ਵਿੱਚ ਮਰ ਗਏ। ਜਗ੍ਹਾ ਸੀ ਬਾਹਲੀ ਖੁਸ਼ਕ, ਰੇਤਾ ਨਾ ਇੱਥੇ, ਉਹਦੇ ਕਰਕੇ। ਸਵਾਹ ਪਾ ਤੀ। ਇੱਕ ਥੈਲਾ ਸਵਾਹ ਦਾ ਲਿਆਂਦਾ ਸੀ, ਹੁਣ ਹੋਰ ਪਾ ਦਾਂਗੇ ਇੱਕ ਵਾਰ। ਚੱਲ ਮੇਰੇ ਭਾਈ। ਹੁਣ ਇੱਥੇ ਬੀ ਬੂ ਲਾਏ ਨੇ, ਦੇਖਦੇ ਆਂ, ਖਾਸੇ ਲਾ ਤੇ ਜਿਹੜਾ ਜੰਮਦਾ। ਮੌਸਮ ਤਾਂ ਬਹੁਤ ਸਾਫ਼ ਆ, ਕੱਲ੍ਹ ਨੂੰ ਦੱਸਿਆ ਹੋਇਆ ਮੀਂਹ, ਦੇਖਦੇ ਆਂ ਵੀ ਬੱਦਲਬਾਈ ਹੁੰਦੀ ਆ ਕਿ ਨਹੀਂ। ਮੌਸਮ ਦੇ ਪੇਜ ਨੇ ਜਿਹੜੇ, ਉਹ ਤਾਂ ਸਾਰੇ ਦੱਸ ਰਹੇ ਨੇ ਵੀ ਕੱਲ੍ਹ ਨੂੰ ਮੀਂਹ ਆ, ਪਰ ਮੌਸਮ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਪੱਛੋਂ ਚੱਲਦੀ ਆ, ਚਾਂਸ ਘੱਟ ਲੱਗਦੇ ਨੇ। ਬਾਕੀ ਦੇਖਦੇ ਆਂ। ਲਓ ਜੀ, ਚੱਲੇ ਆਂ ਖੰਨੇ, ਐਮਰਜੈਂਸੀ ਕੰਮ ਜਿਹਾ ਸੀ ਇੱਕ, ਮਾਰ ਕੇ ਆਉਣਾ ਗੇੜਾ ਖੰਨੇ ਸ਼ਹਿਰ ਦਾ। ਲਓ ਜੀ, ਖੰਨੇ ਆ ਗਏ। ਖੰਨੇ ਆ ਗਏ ਤੇ ਸਬਜ਼ੀ ਮੰਡੀ ਨਾ ਜਾਈਏ, ਇਹ ਤਾਂ ਹੋ ਹੀ ਨਹੀਂ ਸਕਦਾ। ਇੱਥੇ ਵੀ ਆਪਣੇ ਮਿੱਤਰ ਪ੍ਰੇਮੀ ਨੇ, ਘਰ ਵਾਂਗੂ ਕੰਮ ਆਪਣਾ ਉਹਨਾਂ ਨਾਲ। ਦੁਕਾਨ ਆਪਣੀ ਆੜ੍ਹਤ ਦੀ, ਇੱਥੇ ਮਿਲਣ ਗਿਲਣ ਆਇਆ। ਪੰਜ ਚਾਰ ਦਿਨਾਂ ਬਾਅਦ ਇਹਨਾਂ ਕੋਲ ਵੀ ਗੇੜਾ ਮਾਰ ਹੀ ਜਾਈਦਾ। ਲਓ ਜੀ, ਪਹੁੰਚੇ ਸਬਜ਼ੀ ਮੰਡੀ। ਲਓ ਵੀ, ਆ ਗਏ ਸਬਜ਼ੀ ਮੰਡੀ। ਰੌਣਕ ਘੱਟ ਏ ਅੱਜ। ਉਹ ਦੁਕਾਨ ਆਪਣੀ ਗਗਨ ਫਰੂਟਸ। ਦੇਖਿਓ ਰੈਨਾ ਆਉਣਾ ਭੱਜ ਕੇ ਵੀ ਕਿਤੇ ਸਬਜ਼ੀਆਂ ਲੈਣ ਆਇਆ ਵਿਆਹ ਵੂਹ ਵਾਲੀਆਂ ਬੰਦਾ। ਹਾਂਜੀ ਸਰਦਾਰ ਜੀ, ਕੀ ਲੈਣਾ ਦੇਖੀਏ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਵਧੀਆ ਜੀ, ਵਧੀਆ। ਚਲੋ ਵੀ ਚੱਲੀਏ, ਬਾਏ ਬਾਏ। ਸਬਜ਼ੀ ਮੰਡੀ, ਸਾਡੇ ਸ਼ਹਿਰ ਦੀ ਖੰਨੇ ਦੀ ਸਬਜ਼ੀ ਮੰਡੀ। ਆ ਗਿਆ ਮਿੱਤਰ ਸਾਡਾ ਵੈਸ਼ਨੂ ਦੇਵੀ, ਪ੍ਰਸ਼ਾਦ ਲੈ ਕੇ ਆਇਆ ਸੀ। ਲਓ ਵੀ ਮਿੱਤਰੋ, ਆ ਗਏ ਅਸੀਂ ਪੱਠੇ ਵੱਢਣ, ਮੈਂ ਤੇ ਕਰਮਾ ਬਾਈ, ਨਾਲੇ ਲੱਗੇ ਮਿਰਚ ਟਮਾਟਰ ਲਾਉਣ। ਪਨੀਰੀ ਲਿਆਂਦੀ ਆ ਵੀ ਜੇ ਲੱਗੇ ਖਾਏਂਗੇ ਫਿਰ। ਹਾਂ, ਜੇ ਫੁੱਲ ਗਏ ਤਾਂ ਗੋਲ ਗੱਪੇ, ਨਹੀਂ ਪਾਪੜੀ ਤਾਂ ਹੈਗੀ ਉਹ ਆ। ਹੈ ਯਾਰ, ਨਿੰਬੂ ਨੂੰ ਵੀ ਫੁੱਲ ਵਧੀਆ ਆ ਰਿਹਾ ਬਈ। ਫੁੱਲ ਆ ਗਿਆ ਪਰ ਝੜ ਜਾਂਦਾ ਇਹਦਾ। ਜਿਵੇਂ ਹੁਣ ਫੁੱਲ ਆ, ਜੇ ਰਹਿ ਜਵੇ ਪੂਰਾ ਨਿੰਬੂ ਲੱਗੂ। ਮੌਸਮ ਪੂਰਾ ਬੱਦਲਬਾਈ ਹੋਇਆ ਹੋਇਆ। ਲਾਈਟ ਵੀ ਚੱਲਦੀ ਆ। ਕੱਲ੍ਹ ਤਾਂ ਵੱਢੇ ਨਹੀਂ ਹਰਾ, ਕਿੱਧਰੋਂ ਲੈ ਗਿਆ? ਅੱਛਾ, ਸ਼ਾਮ ਨੂੰ ਆਇਆ ਨਹੀਂ।
ਗੁੱਲੀ ਡੰਡਾ ਤਾਂ ਮੈਂ ਅੱਜ ਵੀ ਵੱਟ ਤੋਂ ਵੱਢ ਲਿਆ ਸੀ।
ਸਵੇਰੇ ਹੈਂ?
ਉਹਦੀ ਵੱਟ ਖੜੀ ਤੇ ਇੱਕ ਭੈਣ ਦੀ।
ਇਹ ਆ ਸਾਡੀ ਰੌਕਸੀ। ਪਾਇਆ ਇਹਨੂੰ ਹੁਣ ਦੁੱਧ, ਰੋਟੀ, ਇੱਕ ਆਂਡਾ। ਇੱਕ ਦਿਨ ਛੱਡ ਕੇ ਇੱਕ ਆਂਡਾ ਪਾਉਂਦੇ ਹੁੰਦੇ ਇਹਨੂੰ। ਹੁਣ ਤਾਂ ਪੂਰੀ ਸ਼ਾਈਨਿੰਗ ਆਉਣ ਲੱਗ ਗਈ ਇਹ ਤੇ। ਅਜੇ 10 ਕੁ ਮਹੀਨਿਆਂ ਦੀ ਉਹ ਆ ਨਾਲੇ। Golden retriever. ਆ ਗਿਆ ਵੀ ਸਾਡਾ ਬੰਦਾ। ਆ ਜਾ ਘੁਮਾ ਇਹਨੂੰ ਓਏ। ਜਿਹਦੀ ਡਿਊਟੀ ਆ, ਉਹ ਆ ਗਿਆ ਇਹਨੂੰ। ਆ ਗਿਆ, ਆ ਗਿਆ ਤਪਨਦੀਪ ਸਿੰਘ। ਆਉਂਦੇ ਨੂੰ ਮੋਟਰਸਾਈਕਲ ਸਿੱਟਿਆ ਤੇ ਹੁਣ ਆ ਰਿਹਾ। ਆ ਜਾ, ਆ ਜਾ, ਆ ਜਾ, ਆ ਜਾ। ਇਹਨੂੰ ਲੈ ਕੇ ਚੱਲ ਓ ਯਾਰ।
ਨਹੀਂ, ਨਹੀਂ, ਕਿਤੇ ਨਹੀਂ।
ਲਓ ਵੀ, ਅੱਜ ਤਾਂ ਵੀਡੀਓ ਬਣਾਉਣੀ ਸੀ 5-7 ਮਿੰਟ ਦੀ। ਅੱਜ ਕੋਈ ਕੰਟੈਂਟ ਹੈ ਨਹੀਂ ਸੀ। ਆਪਾਂ ਕਿਸੇ ਪਾਸੇ ਅੱਜ ਮਾੜਾ ਮੋਟਾ ਖੰਨੇ ਗਏ ਸੀ, ਉਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਆ। ਮੈਂ ਤਾਂ ਵਿਹਲੇ ਹੀ ਆ, ਘਰੇ ਹੀ ਸੀਗੇ। ਸ਼ਾਮ ਨੂੰ ਹਰੇ ਪੱਠੇ ਦਾ ਕਰਿਆ ਕੰਮ। ਮਾੜਾ ਯਾਰ ਸਪੋਰਟ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ। ਦੇਖਦੇ ਬਹੁਤ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸਾਰੇ ਜਾਣੇ ਕਰ ਦਿਓ ਯਾਰ ਚੈਨਲ ਨੂੰ ਸਬਸਕ੍ਰਾਈਬ। ਚਲੋ ਠੀਕ ਆ ਜੀ, ਅੱਜ ਇੰਨਾ ਕੁ ਸੀਗਾ ਜੋ ਸੀਗਾ ਅੱਜ ਮਾੜਾ ਮੋਟਾ। ਕੱਲ੍ਹ ਨੂੰ ਜੇ ਕਿਤੇ ਗਏ ਤਾਂ ਬਣਾਵਾਂਗੇ ਨਵਾਂ ਕੰਟੈਂਟ। ਸਾਰਿਆਂ ਨੂੰ ਓਕੇ, ਬਾਏ ਬਾਏ। ਤੇ ਅੱਜ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀ ਸਾਰੇ ਜਣੇ।